ਚੌਦਾਂ ਸੌ ਬਾਰਾਂ ਅੰਗ ਤੇ ਪੜ੍ਹਿਓ ਜੀ, ਅੰਗ ਨੰਬਰ ਲਿਖ ਲਓ, ਚੌਦਾਂ ਸੌ ਬਾਰਾਂ ਅੰਗ ਦੇ ਉੱਤੇ ਪੜ੍ਹਿਓ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕੀ ਕਹਿੰਦੇ ਆ? ਕਹਿੰਦੇ ਜਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਕਿਹੜਾ ਸਿਰ ਜੀ? ਕਹਿੰਦੇ ਜਉ ਤਉ ਪ੍ਰੇਮ ਖੇਲਣ ਕਾ ਚਾਓ, ਜਉ ਤਉ ਤੈਨੂੰ ਪ੍ਰੇਮ, ਪ੍ਰੇਮ ਇੱਕ ਗੇ ਖੇਡ ਆ, ਪ੍ਰੇਮ ਇੱਕ ਗੇਮ ਆ ਜਿਹੜੀ ਪਰਮਾਤਮਾ ਨਾਲ ਖੇਡੀ ਦੀ ਹੈ, ਪਰਮਾਤਮਾ ਤੱਕ ਲੈ ਜਾਂਦੀ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਜਉ ਤਉ ਪ੍ਰੇਮ ਖੇਲਣ ਕਾ ਚਾਓ, ਕਹਿੰਦਾ ਜੇ ਕਿਸੇ ਨੂੰ ਚਾਅ ਆ ਪ੍ਰੇਮ ਦੀ ਖੇਡ ਖੇਡਣ ਦਾ, ਪਰਮਾਤਮਾ ਨੂੰ ਮਿਲਣ ਦਾ, ਤੇ ਕੀ ਕਰੋ? ਸਿਰ ਧਰ ਤਲੀ ਗਲੀ ਮੇਰੀ ਆਓ। ਕਿਹੜਾ ਸਿਰ ਜੀ? ਠੀਕ ਆ। ਕਹਿੰਦੇ ਆਪਣੀ ਮੱਤ ਤਲੀ ਤੇ ਰੱਖੋ ਤੇ ਮੇਰੇ ਕੋਲ ਆ ਜਾਓ। ਆਹ ਵਾਲਾ ਸਿਰ ਨਹੀਂ, ਮੱਤ। ਆਪਣੀ ਮੱਤ ਤਲੀ ਤੇ ਰੱਖੋ ਤੇ ਮੇਰੇ ਕੋਲ ਆ ਜਾਓ। ਫਿਰ ਕੀ ਕਹਿਣ ਲੱਗੇ? ਕਹਿੰਦੇ ਇਤ ਮਾਰਗ ਪੈਰ ਧਰੀਜੈ, ਆਂਦਾ ਜਿਸ ਮਾਰਗ ਤੇ ਪੈਰ ਰੱਖ ਲਿਆ ਤੇ ਸਿਰ ਦੀਜੈ ਕਾਨ ਨਾ ਕੀਜੇ। ਕਹਿੰਦੇ ਆਪਣੀ ਮੱਤ ਮੈਨੂੰ ਦੇ ਦਿਓ, ਮੱਤ ਦੇਣ ਲੱਗਾ ਝਿਜਕ ਨਾ ਕਰਿਓ। ਆਓ ਹੋਰ ਪੰਕਤੀਆਂ ਪੜ੍ਹਾਵਾਂ। ਤੇ ਗੁਰੂ ਜੀ ਸਿਰ ਮੰਗਦੇ ਆ। ਗੁਰੂ ਨਾਨਕ ਪਾਤਸ਼ਾਹ ਨੇ ਸਿਰ ਮੰਗਿਆ, ਗੁਰੂ ਰਾਮਦਾਸ ਮਹਾਰਾਜ ਨੇ ਸਿਰ ਮੰਗਿਆ। ਪਤਾ ਜੇ ਭਲਾ ਗੁਰੂ ਰਾਮਦਾਸ ਮਹਾਰਾਜ ਨੇ ਸਿਰ ਮੰਗਿਆ? ਕਹੋਗੇ ਆ ਕੀ ਕਹਿ ਰਹੇ ਹੋ ਤੁਸੀਂ? ਗਿਆਰਾਂ ਸੌ ਚੌਦਾਂ ਅੰਗ ਤੇ ਪੜ੍ਹ ਲਓ, ਗਿਆਰਾਂ ਸੌ ਚੌਦਾਂ ਅੰਗ ਦੇ ਉੱਤੇ ਪੜ੍ਹ ਲਓ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਮੈਨੂੰ ਸਿਰ ਦੇ ਦਿਓ। ਦੱਸੋ ਜੀ। ਕਹਿੰਦੇ ਸਤਿਗੁਰ ਆਗੇ ਸੀਸ ਭੇਟ ਦਿਓ। ਦੱਸੋ, ਆਂਦਾ ਸਤਿਗੁਰੂ ਸੀਸ ਭੇਟ ਚਾਹੀਦੀ। ਇਹਦਾ ਮਤਲਬ ਸਤਿਗੁਰੂ ਤੁਹਾਡੀ ਮੱਤ ਚਾਹੀਦੀ ਆ, ਦਿੱਤੀ ਨਹੀਂ, ਦਿੱਤੀ ਨਹੀਂ। ਠੀਕ ਹੈ ਜੀ। ਤਾਂ ਉਹਨਾਂ ਨੇ ਕਿਹਾ, ਕਹਿੰਦੇ ਭਾਈ ਸੱਜਣਾ, ਸਭ ਤੋਂ ਪਹਿਲਾਂ ਮੈਨੂੰ ਆਪਣੀ ਮੱਤ ਦੇ। ਜਦੋਂ ਮੱਤ ਦੇਂਗਾ ਫਿਰ ਤੇਰੀ ਮੇਰੀ ਗੱਲ ਬਣਨੀ ਹੈ। ਜੇ ਤੂੰ ਮੱਤ ਨਹੀਂ ਦਿੱਤੀ ਤੇ ਤੇਰੀ ਮੇਰੀ ਗੱਲ ਬਣਨੀ ਨਹੀਂ ਹੈ। ਠੀਕ ਹੈ ਜੀ।